ਬਾਰਨ ਪਿੰਡ ਇੱਕ ਬਾਰਨੇ ਨਗਰ ਹੈ। ਬਾਰਨੇ ਨਗਰ ਦੀ ਧਰਤੀ ਤੇ ਸਤਿਗੁਰੂ ਗਏ। ਇੱਥੋਂ ਦਾ ਇੱਕ ਕਿਸਾਨ ਸੀ ਤੇ ਸਤਿਗੁਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਪੁੱਛਿਆ, ਕੋਈ ਸਿੱਖਾਂ ਦਾ ਘਰ ਹੈ? ਤੇ ਉਹਨਾਂ ਕਿਹਾ ਜੀ ਹਾਂ, ਇੱਕ ਕਿਸਾਨ ਹੈ, ਉੱਥੇ ਸਿੱਖਾਂ ਦਾ ਇੱਕ ਘਰ ਹੈ, ਤੁਸੀਂ ਉੱਥੇ ਰੁਕ ਸਕਦੇ ਹੋ। ਸਤਿਗੁਰੂ ਉੱਥੇ ਚਲੇ ਗਏ। ਹੁਣ ਉਹਦੀ ਪੈਲੀ 'ਚ, ਜ਼ਮੀਨ 'ਚ ਮਿਣਤੀ ਕਰਨ ਲਈ ਪਟਵਾਰੀ ਆਇਆ ਹੋਇਆ ਸੀ। ਤੇ ਸਤਿਗੁਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਕਹਿੰਦੇ ਵੀ ਗੁਰੂ ਕੇ ਸਿੱਖਾ, ਅਸੀਂ ਇੱਥੇ ਰਾਤ ਰੁਕਣਾ ਚਾਹੁੰਦੇ ਹਾਂ, ਕਿਉਂਕਿ ਦੁਪਹਿਰ ਦਾ ਵੇਲਾ ਸੀ। ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਕਹਿੰਦਾ, ਤੁਸੀਂ ਬੈਠੋ, ਮੈਂ ਜਲ ਪਾਣੀ ਤਿਆਰ ਕਰਵਾਉਣਾ ਤੇ ਤੁਸੀਂ ਛਕੋ, ਇੰਨੇ ਮੈਂ ਆ ਜਾਣਾ, ਖੇਤ ਗੇੜਾ ਮਾਰਾਂ ਕਿ ਖੇਤ 'ਚ ਪਟਵਾਰੀ ਆਇਆ, ਮਿਣਤੀ ਹੋ ਰਹੀ ਹੈ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਤੂੰ ਕਿਤੇ ਨਾ ਜਾ, ਤੇਰੇ ਖੇਤ ਦੀ ਮਿਣਤੀ ਪੂਰੀ ਹੋਵੇਗੀ, ਤੂੰ ਟੈਨਸ਼ਨ ਨਾ। ਉਹਨੂੰ ਟੈਨਸ਼ਨ ਸੀ ਕਿਉਂਕਿ ਸਾਂਝੀਆਂ ਵੱਟਾਂ ਹੁੰਦੀਆਂ ਨੇ ਤੇ ਕਈ ਵਾਰੀ ਮਿਣਤੀ ਕਰਨ ਲੱਗਿਆਂ ਥੋੜ੍ਹਾ ਬਾਹਲਾ ਫਰਕ ਪਾ ਦਿੰਦੇ ਆ। ਤੇ ਉਹਦੇ ਮਨ 'ਚ ਇਹੀ ਸੀ ਵੀ ਜੇ ਮਿਣਤੀ ਸਹੀ ਨਾ ਹੋਈ, ਫਰਕ ਪੈ ਗਿਆ, ਤੇ ਮੇਰੀ ਜ਼ਮੀਨ ਦਾ ਮੈਨੂੰ ਉਹ ਭਾਅ ਨਹੀਂ ਮਿਲਣਾ, ਮੈਨੂੰ ਉਹ ਰੇਟ ਨਹੀਂ ਮਿਲਣਾ। ਸਤਿਗੁਰੂ ਕਹਿੰਦੇ, ਤੂੰ ਜਾ ਨਾ, ਤੂੰ ਇੱਥੇ ਬੈਠ, ਤੇਰੀ ਮਿਣਤੀ ਸਹੀ ਹੋਏਗੀ, ਤੈਨੂੰ ਵਾਧਾ ਹੋਵੇਗਾ। ਸਤਿਗੁਰਾਂ ਨੇ ਬਹਾ ਲਿਆ, ਕੁਝ ਸਮਾਂ ਬੈਠਾ। ਹੁਣ ਮਨ 'ਚ ਜਿਹੜਾ ਹੋੜਕੂ ਲੱਗਾ ਸੀ ਵੀ ਨਹੀਂ ਜਾਣਾ, ਉਹ ਕਿੱਥੇ ਟਿਕਣ ਦਿੰਦਾ ਸੀ ਅੰਦਰੋਂ, ਅੰਦਰ ਦਾ ਜਿਹੜਾ ਭਰਮ ਸੀ। ਕਹਿੰਦਾ, ਨਹੀਂ ਸਤਿਗੁਰੂ, ਮੈਂ ਜਾਣਾ ਹੈ। ਕਿ ਤੁਸੀਂ ਬੈਠੋ। ਸਾਹਿਬ ਕਹਿੰਦੇ, ਜਾ ਫਿਰ ਵੱਟ ਤੇ ਖੜ੍ਹਾ ਰਹੀਂ, ਅੱਗੇ ਨਾ ਜਾਵੀਂ। ਤੇ ਕਹਿੰਦੇ ਆ ਉਹ ਵੱਟ ਤੇ ਖੜ੍ਹਾ ਰਿਹਾ। ਮਿਣਤੀ ਹੋਈ। ਅੱਗੇ ਉਹ ਮਿਣਤੀ ਘੱਟ ਹੁੰਦੀ ਸੀ ਆਈ ਵਾਰ, ਪਰ ਇਸ ਵਾਰੀ ਉਹ ਮਿਣਤੀ ਪੂਰੀ ਹੋਈ। ਮਿਣਤੀ ਪੂਰੀ ਹੋਈ, ਦੂਜਿਆਂ ਦੀ ਘੱਟ ਜਦੋਂ ਹੋਈ ਤੇ ਆਪਸ 'ਚੋਂ ਲੜੇ, ਆਪਸ 'ਚ ਝਗੜਾ ਹੋਇਆ ਉਹਨਾਂ ਦਾ, ਦੂਸਰੇ ਕਿਸਾਨਾਂ ਦਾ। ਤੇ ਬਿਲਕੁਲ ਸਹੀ ਮਿਣਤੀ ਹੋਣ ਕਰਕੇ ਘਰੇ ਵਾਪਸ ਪਰਤਿਆ ਆਉਂਦਿਆਂ ਗੁਣ ਗਾਉਂਦਾ ਆਉਂਦਾ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਕਿ ਸਤਿਗੁਰੂ, ਜੋ ਤੁਸੀਂ ਕਿਹਾ ਸੀ ਉਹ ਸਹੀ ਹੋਇਆ। ਸਹੀ ਹੋਇਆ। ਤੇ ਸਤਿਗੁਰਾਂ ਨੇ ਬਹਿ ਕੇ ਉੱਥੇ ਪ੍ਰਸ਼ਾਦ ਪਾਣੀ ਛਕਿਆ, ਲੰਗਰ ਛਕਿਆ। ਲੰਗਰ ਛਕਣ ਤੋਂ ਬਾਅਦ, ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਸਤਿਗੁਰਾਂ ਨੇ ਤੱਕਿਆ ਕਿ ਇਹਨਾਂ ਦੇ ਘਰ ਤਮਾਕੂ ਦਾ ਸੇਵਨ ਕਰਦੇ ਦੂਸਰੇ ਬੰਦੇ। ਤੇ ਸਤਿਗੁਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਕਿਹਾ, ਓਏ, ਅੱਜ ਤੋਂ ਬਾਅਦ ਤਮਾਕੂ ਦਾ ਸੇਵਨ ਨਹੀਂ ਕਰਨਾ। ਜੇ ਤੁਸੀਂ ਅੱਜ ਤੋਂ ਬਾਅਦ ਤਮਾਕੂ ਦਾ ਸੇਵਨ ਕਰੋਗੇ, ਤੁਹਾਡੇ ਘਰ 'ਚ ਬਰਕਤ ਨਹੀਂ ਰਵੇਗੀ, ਤੁਹਾਡੇ ਪਰਿਵਾਰ 'ਚ ਬਰਕਤ ਨਹੀਂ ਰਵੇਗੀ, ਇੱਥੋਂ ਤੱਕ ਕਿ ਤੁਹਾਡੇ ਇਸ ਪਿੰਡ 'ਚ ਬਰਕਤ ਨਹੀਂ ਰਵੇਗੀ।
ਤੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਕਿਹਾ, ਤਮਾਕੂ ਦਾ ਅੱਜ ਤੋਂ ਬਾਅਦ ਸੇਵਨ ਨਹੀਂ ਕਰਨਾ। ਜਦੋਂ ਤੱਕ ਇਹਨੂੰ ਛੱਡ ਦੋਗੇ। ਤੇ ਸੱਚ ਹੈ, ਉਹਨਾਂ ਨੇ ਤਮਾਕੂ ਛੱਡ ਦਿੱਤਾ, ਸੇਵਨ ਨਹੀਂ ਕੀਤਾ, ਬੜੀਆਂ ਬਰਕਤਾਂ ਲਹਿਰਾਂ ਬਹਿਰਾਂ ਵਰਤੀਆਂ, ਬੜੀ ਜ਼ਮੀਨ ਜਾਇਦਾਦ ਦਾ ਮਾਲਕ ਬਣਿਆ ਜੀ ਉਹ ਕਿਸਾਨ। ਕਵੀਰਾਜ ਕਵੀ ਸੰਤੋਖ ਸਿੰਘ ਕਹਿੰਦੇ, ਮੈਂ ਰਟਨ ਕੀਤਾ ਤੇ ਉਹਨਾਂ ਦੇ ਪਿੰਡ ਵਿੱਚ ਗਿਆ ਵੀ, ਤੇ ਉੱਥੋਂ ਦੇ ਬਜ਼ੁਰਗਾਂ ਨੂੰ ਪੁੱਛਿਆ ਵੀ, ਬਾਰਨੇ ਨਗਰ ਦੇ ਬਜ਼ੁਰਗਾਂ ਨੂੰ, ਉਹਨਾਂ ਨੂੰ ਪੁੱਛਿਆ ਕਿ ਇਹ ਗੱਲ ਸਹੀ ਹੈ? ਤੇ ਉਹਨਾਂ ਕਿਹਾ, ਹਾਂ, ਜਦੋਂ ਤੱਕ ਸਾਡੇ ਪਿੰਡ ਦੇ ਲੋਕ ਤਮਾਕੂ ਦਾ ਸੇਵਨ ਨਹੀਂ ਸਨ ਕਰਦੇ, ਉਦੋਂ ਤੱਕ ਲਹਿਰਾਂ ਬਹਿਰਾਂ ਸਨ। ਤੇ ਜਦੋਂ ਦੇ ਇਹ ਜੂਠ ਜਗਤ ਦੀ, ਜਦੋਂ ਫਿਰ ਦੁਬਾਰ ਤੋਂ ਇਹਨੂੰ ਖਾਣ ਲੱਗ ਪਏ, ਜਗਤ ਜੂਠ ਕਿਹਾ ਇਹਨੂੰ, ਤੇ ਜਗਤ ਜੂਠ ਦਾ ਜਦੋਂ ਫਿਰ ਸੇਵਨ ਕਰਨ ਲੱਗ ਪਏ, ਤੇ ਕਹਿੰਦੇ ਅੱਜ ਇਹ ਨੰਗ ਤੇ ਮਲੰਗ ਹੋ ਗਏ। ਸਤਿਗੁਰਾਂ ਨੇ ਕਿਹਾ, ਉਹਨਾਂ ਤੱਕ ਬਰਕਤਾਂ ਰਹਿਣਗੀਆਂ ਜਦੋਂ ਤੱਕ ਇਸ ਚੀਜ਼ ਦਾ ਸੇਵਨ ਨਹੀਂ ਕਰੋਗੇ। ਜਦੋਂ ਇਸ ਚੀਜ਼ ਦਾ ਸੇਵਨ ਕਰਨ ਲੱਗ ਪਏ ਤੇ ਫਿਰ ਤੁਹਾਨੂੰ ਧੱਕਾ ਵੱਜੇਗਾ। ਤੇ ਸੱਚਾਈ ਹੈ, ਉਸ ਨਗਰ ਵਿੱਚ ਇਹ ਕੁਝ ਵਾਪਰਿਆ ਹੈ। ਤੇ ਅੱਜ ਦਾ ਸਮਾਂ ਜੋ ਹੈ ਨਾ, ਉਹ ਇਦਾਂ ਦਾ ਹੀ ਚੱਲ ਰਿਹਾ। ਸਾਡੇ ਘਰਾਂ ਦੇ ਅੰਦਰ ਬਹੁਤੇ ਨੌਜਵਾਨ ਟੀਕੇ ਲਾ ਕੇ, ਚਿੱਟਾ ਲਾ ਕੇ, ਕਿਉਂਕਿ ਆਹ ਸਮਾਂ ਜੋ ਚੱਲ ਰਿਹਾ ਬੜਾ ਭਿਅੰਕਰ ਹੈ। ਕਿਸੇ ਦੇ ਸਿਰਿੰਜ ਗੱਡੀ। ਹੁਣ ਸਾਡੇ ਗੁਰੂਆਂ ਨੇ ਸਾਨੂੰ ਇਹ ਗੱਲਾਂ ਸਮਝਾਈਆਂ। ਕਿਤੇ ਸਤਿਗੁਰਾਂ ਦਾ ਘੋੜਾ ਤਮਾਕੂ ਦੇ ਖੇਤ 'ਚ ਨਹੀਂ ਵੜਦਾ ਕਿ ਅੱਗੇ ਤਮਾਕੂ ਦਾ ਖੇਤ ਹੈ। ਤੇ ਅਸੀਂ ਤਮਾਕੂ ਵਾਲਿਆਂ ਦੇ ਹੱਥਾਂ ਦਾ ਖਾਂਦੇ ਹਾਂ। ਖਾਂਦੇ ਹੋ ਕਿ ਨਹੀਂ? ਸੱਚੀ ਦੱਸਿਓ। ਜਿਨ੍ਹਾਂ ਦੇ ਮੂੰਹ ਦੇ ਵਿੱਚ ਇੰਨਾ ਇੰਨਾ ਪਾਨ, ਪਤਾ ਨਹੀਂ ਕੀ ਹੁੰਦਾ ਗੰਦ ਮੰਦ, ਤੇ ਉਹਨਾਂ ਦੇ ਹੱਥਾਂ ਤੋਂ ਗੋਲ ਗੱਪੇ ਖਾਂਦੇ ਖਾਂਦੇ ਨਾ? ਖਾਂਦੇ ਨਾ? ਜਿਨ੍ਹਾਂ ਦੇ ਮੂੰਹ ਵਿੱਚ ਤਮਾਕੂ ਹੁੰਦਾ ਹੈ, ਜਿਨ੍ਹਾਂ ਦੇ ਮੂੰਹ ਵਿੱਚ ਇੰਨਾ ਇੰਨਾ ਜਰਦਾ ਹੁੰਦਾ ਹੈ, ਉਹਨਾਂ ਦੇ ਹੱਥਾਂ ਤੋਂ ਖਾਂਦੇ ਹਾਂ ਅਸੀਂ। ਤੇ ਸਾਡੇ ਹੁਣ ਜੇ ਸਿੱਖਿਆ ਲੈਣੀ ਹੈ ਨਾ, ਬੜੀ ਵੱਡੀ ਮਿਲਦੀ, ਪਰ ਗੱਲ ਇਹ ਆ ਵੀ ਜਦੋਂ ਸਿੱਖਿਆ ਦੀ ਗੱਲ ਆਉਣੀ ਉਹਨੂੰ, ਉਦੋਂ ਸਾਨੂੰ ਗੁੱਸਾ ਆਉਣਾ, ਭਾਈ ਸਾਹਿਬ ਕੀ ਕਹਿੰਦੇ ਆ। ਮੈਂ ਉਦਣ ਕਥਾ ਕਰਨ ਲੱਗਾ ਤੇ ਉਦਣ ਕਿਸੇ, ਕਿਉਂਕਿ ਮੇਰੀ ਆਦਤ ਤੇ ਮੈਂ ਜੋ ਸੁਣਦਾ ਮੈਂ ਕਹਿ ਦਿੰਦਾ। ਕਿਸੇ ਨੇ ਕਿਹਾ ਹੋਣਾ ਵੀ ਇਹ ਕੀ ਕਰਨ ਲੱਗ ਪਿਆ। ਮੈਂ ਕਿਹਾ ਹੈਰਾਨਗੀ ਦੀ ਗੱਲ ਹੈ ਕਿ ਗੁਰੂ ਸਾਹਿਬ ਦੇ ਉਪਦੇਸ਼ ਦੀ ਵਿਚਾਰ ਕਰਨਾ ਤੇ ਕੀ ਕਰਨਾ ਹੈ? ਮਤਲਬ ਸਾਡੀ ਅਕਲ ਮਰ ਗਈ ਹੈ ਨਾ, ਇਹਦਾ ਮਤਲਬ ਕਿ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕਰਨਾ ਕੀ ਕਰਨਾ ਹੋ ਗਿਆ, ਤੇ ਸਾਡਾ ਭਲਾ ਕਿੱਥੇ ਹੋਣਾ? ਨਹੀਂ ਭਲਿਓ, ਗੁਰੂ ਦੀ ਵਿਚਾਰ ਨਹੀਂ ਤੇ ਸਾਨੂੰ ਤਾਰਨਾ। ਹੁਕਮਨਾਮਾ ਕੀ? ਅਸਲ ਵਿਚਾਰ ਤੇ ਹੁਕਮਨਾਮੇ ਦੀ ਹੈ ਨਾ, ਜੋ ਸਾਡੀ ਝੋਲੀ ਚ ਐਂਡ ਤੇ ਪੈਣਾ।
ਖੈਰ ਬਾਤ, ਅਸੀਂ ਗੁਰੂ ਤੋਂ ਜੁੜੇ ਹੋਏ ਵੀ ਟੁੱਟੇ ਹੋਏ ਆ, ਮਾਫ ਕਰਨਾ, ਜੁੜੇ ਹੋਏ ਵੀ ਟੁੱਟੇ ਹੋਏ ਆ। ਇਹਦਾ ਕੀ ਮਤਲਬ ਹੈ? ਜੁੜੇ ਹੋਏ ਮਤਲਬ ਅਸੀਂ ਮੱਥਾ ਟੇਕ ਲਿਆ, ਅਸੀਂ ਨਮਸਕਾਰ ਕਰ ਲਈ, ਅਸੀਂ ਪਾਠ ਕਰ ਲਿਆ, ਕਰਾ ਲਿਆ। ਪਰ ਜਦੋਂ ਕੋਈ ਵਿਚਾਰ ਕਰੇ, ਜਦੋਂ ਕੋਈ ਕੀਰਤਨ ਕਰੇ, ਜਦੋਂ ਕੋਈ ਗੱਲ ਕਵੇ, ਉਹ ਸਾਨੂੰ ਚੁੱਭ ਜਾਏ ਤੇ ਅਸੀਂ ਕਹੀਏ ਇਹ ਗੱਲ ਗਲਤ ਕਹੀ ਏ, ਮਤਲਬ ਗੁਰੂ ਦਾ ਉਪਦੇਸ਼ ਵੀ ਗਲਤ ਹੋ ਗਿਆ, ਗੁਰੂ ਦਾ ਸਿਧਾਂਤ ਵੀ ਗਲਤ ਹੋ ਗਿਆ। ਮੈਂ ਆਪਣੇ ਕੋਲੋਂ ਕੁਝ ਨਹੀਂ ਜੇ ਸੁਣਾ ਰਿਹਾ, ਜੋ ਕੁਝ ਸੁਣਾ ਰਿਹਾ ਇਤਿਹਾਸ ਵਿੱਚ ਲਿਖਿਆ ਹੋਇਆ, ਤੇ ਇਤਿਹਾਸ ਦੇ ਪੰਨੇ ਵੀ ਦੱਸ ਦਾਂਗਾ ਤੇ ਜਾ ਕੇ ਪੜ੍ਹ ਵੀ ਲਿਓ ਜਿੱਥੋਂ ਮੈਂ ਸੁਣਾ ਰਿਹਾ। ਖੈਰ, ਜਦੋਂ ਉਸ ਕਿਸਾਨ ਨੂੰ ਕਿਹਾ ਵੀ ਅੱਜ ਤੋਂ ਬਾਅਦ ਤਮਾਕੂ ਦਾ ਸੇਵਨ, ਉਹਨਾਂ ਛੱਡ ਦਿੱਤਾ। ਇਹ ਸਾਡੇ ਲਈ ਇੱਕ ਸਿੱਖਿਆ ਸੀ, ਇਤਿਹਾਸ ਸਾਡੇ ਲਈ ਇੱਕ ਸਿੱਖਿਆ। ਕਿਵੇਂ? ਉਸ ਕਿਸਾਨ ਨੂੰ ਨਹੀਂ ਕਿਹਾ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ, ਇਹ ਮੰਨੋ ਕਿ ਸਮੁੱਚੇ ਸਿੱਖ ਕੌਮ ਨੂੰ ਕਿਹਾ ਗੁਰੂ ਤੇਗ ਬਹਾਦਰ ਪਾਤਸ਼ਾਹ ਕਿ ਤਮਾਕੂ ਦਾ ਸੇਵਨ ਨਹੀਂ ਕਰਨਾ। ਤੇ ਮਾਫ ਕਰਨਾ, ਕਈਆਂ ਦੇ ਵੱਡੇ ਵੱਡੇ ਦਾੜ੍ਹੇ ਹੁੰਦੇ ਆ ਤੇ ਫਿਰ ਵੀ ਇਹ ਕੰਮ ਚੱਲਦਾ। ਇੱਥੋਂ ਤੱਕ ਮੈਨੂੰ ਤੇ ਉਦੋਂ ਬੜਾ ਗੁੱਸਾ ਚੜ੍ਹਦਾ ਜਦੋਂ ਐਡਾ ਦਾੜ੍ਹਾ ਹੋਵੇ ਤੇ ਸਿਗਰਟ ਲਾ ਕੇ ਕੋਈ ਬੈਠਾ ਹੋਵੇ ਤੇ ਜੀ ਕਰਦਾ ਹੋਵੇ ਤੇ ਤਿੰਨ ਚਾਰ ਮਾਰਾਂ ਵੀ ਤੂੰ ਕੀ ਕਰ ਰਿਹਾ? ਗੁਰੂ ਸਾਹਿਬਾਨਾਂ ਨੇ ਸਾਨੂੰ ਕੀ ਉਪਦੇਸ਼ ਦਿੱਤਾ ਤੇ ਅਸੀਂ ਕਿੱਧਰ ਨੂੰ ਜਾ ਸੋਚੀਏ, ਸਮਝੀਏ, ਕਿਉਂਕਿ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ। ਨਸ਼ਿਆਂ ਤੋਂ ਸਾਨੂੰ ਸਤਿਗੁਰਾਂ ਨੇ ਵਰਜਿਤ ਕੀਤਾ, ਨਸ਼ਿਆਂ ਤੋਂ। ਤੇ ਅਸੀਂ ਇਹਨਾਂ ਵਿੱਚ ਇੰਨੇ ਕੁ ਗਲਤਾਨ ਹੋ ਗਏ ਕਿ ਅਸੀਂ ਆਪਣੇ ਗੁਰੂ ਦੀ ਸਿੱਖਿਆ ਭੁੱਲ ਗਏ। ਸਤਿਗੁਰਾਂ ਨੇ ਕਿਹਾ ਉਹਨਾਂ ਦਾ ਕੱਖ ਨਹੀਂ ਰਹਿਣਾ, ਤੇ ਸੱਚਾਈ ਹੈ, ਹੈ ਵੀ ਨਹੀਂ ਉਹਨਾਂ ਦਾ ਕੱਖ ਜਿਹੜੇ ਇਹ ਕੰਮ ਕਰਦੇ ਆ। ਕੀ ਇਹ ਪੱਲੇ? ਕੁਝ ਵੀ ਨਹੀਂ। ਜਿਹੜਾ ਇੱਕ ਦਿਹਾੜੀਦਾਰ 500 ਰੁਪਈਆ ਦਿਹਾੜੀ ਲਾ ਕੇ ਆਉਂਦਾ ਤੇ 300-400 ਦੀ ਬੋਤਲ ਪੀ ਜਾਂਦਾ, ਮਗਰ ਕੀ ਬਚਿਆ? ਤੁਸੀਂ ਇੱਥੋਂ ਸੋਚੋ, ਬੇੜਾ ਗਰਕ ਹੀ ਹੈ ਨਾ। 100 ਰੁਪਈਆ ਘਰੇ ਦੇਗਾ, ਘਰ ਦੀ ਕੀ ਸੌਦਾ ਲਿਆਏਗੀ, ਕੀ ਆਟਾ ਲਿਆਏਗੀ, ਕੀ ਬੱਚਿਆਂ ਨੂੰ ਖਵਾਏਗੀ? ਤੇ ਜੇ ਉਹ 500 ਰੁਪਈਆ ਜਮ੍ਹਾਂ ਕਰਦਾ, ਹਰ ਰੋਜ਼ ਕਰਦਾ, ਘਰ ਦਾ ਖਰਚਾ ਕਰਕੇ ਵੀ ਉਹਨੂੰ ਕੁਝ ਨਾ ਕੁਝ ਬਚਦਾ, ਕਿਉਂਕਿ ਨਸ਼ਾ ਕਰਨ ਲੱਗਿਆ ਪੈਸਾ ਜਾ ਰਿਹਾ ਨਾ ਉਧਰਲੇ ਪਾਸੇ। ਖੈਰ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜਿੱਥੇ ਜਿੱਥੇ ਗਏ, ਉਹਨਾਂ ਨੇ ਰਹਿਮਤਾਂ ਵਰਤਾਈਆਂ।